ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਅਦਬ ਸਤਿਕਾਰ ਸਹਿਤ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਹਿਬਜਾਦਾ ਅਜੀਤ ਸਿੰਘ ਦਾ ਜਿਹੜਾ ਜੀਵਨ ਹੈ ਉਹ ਪੜ੍ਹਨ ਜਾ ਰਹੇ ਹਾਂ। ਪਿਛਲੀਆਂ ਕਲਾਸਾਂ ਦੇ ਵਿੱਚ ਆਪਾਂ ਨੇ ਸਮਝਣ ਦਾ ਯਤਨ ਕੀਤਾ ਕਿ ਕਿਵੇਂ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਪਰ ਸਾਹਿਬਜਾਦਾ ਅਜੀਤ ਸਿੰਘ ਜੀ ਦਾ ਜਨਮ ਹੁੰਦਾ ਹੈ, ਕਿਵੇਂ ਉਹਨਾਂ ਨੇ ਧਾਰਮਿਕ ਵਿੱਦਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ ਦੀ ਸਿਖਲਾਈ ਵੀ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਚੋਣਵੇਂ ਸਿੱਖਾਂ ਕੋਲੋਂ ਉਹ ਵਿੱਦਿਆ ਹੈ ਜਿਹੜੀ ਪ੍ਰਾਪਤ ਕੀਤੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਦੇ ਸਮੇਤ ਅਨੰਦਪੁਰ ਸਾਹਿਬ ਨੂੰ ਛੱਡਦੇ ਨੇ, ਕੁਝ ਜਿਹੜੇ ਗੁਰੂ ਕੇ ਸਿੱਖ ਨੇ ਸਰਸਾ ਨਦੀ ਨੂੰ ਪਾਰ ਕਰ ਜਾਂਦੇ ਨੇ ਤੇ ਕੁਝ ਸਿੱਖ ਜਿਨ੍ਹਾਂ ਨੂੰ ਤੈਰਨਾ ਨਹੀਂ ਆਉਂਦਾ ਸੀ, ਪਾਣੀ ਦਾ ਬਹਾਵ ਤੇਜ਼ ਹੋਣ ਦੇ ਕਾਰਨ ਸਰਸਾ ਨਦੀ ਦੇ ਪਾਣੀ ਦੇ ਵਹਿਣ ਦੇ ਵਿੱਚ ਵਹਿ ਜਾਂਦੇ ਨੇ। ਪਿਛਲੀ ਕਲਾਸ ਦੇ ਵਿੱਚ ਆਪਾਂ ਨੇ ਇਹ ਸਾਰਾ ਸਮਝਿਆ ਸੀ ਕਿ ਸਰਸਾ ਨਦੀ ਨੂੰ ਪਾਰ ਕਰਨ ਸਮੇਂ ਗੁਰੂ ਸਾਹਿਬ ਜੀ ਦਾ ਜਿਹੜਾ ਪਰਿਵਾਰ ਹੈ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਗੁਰਬਾਣੀ ਦੇ ਵਿੱਚ ਇੱਕ ਪਾਵਨ ਬਚਨ ਮਿਲਦਾ ਹੈ, ਸਾਰੇ ਬੱਚਿਆਂ ਨੇ ਉਹ ਪਿਆਰ ਦੇ ਨਾਲ ਬਚਨ ਪੜ੍ਹਨਾ ਹੈ। ਦਾਗੇ ਹੋਏ ਸੋ ਰਣ ਮੈਂ ਜੂਝੈ,
ਦਾਗੇ ਹੋਏ ਸੋ ਰਣ ਮੈਂ ਜੂਝੈ,
ਬਿਨ ਦਾਗੇ ਭਗ ਜਾਈ।
ਬਿਨ ਦਾਗੇ ਭਗ ਜਾਈ।
ਦਾਗੇ ਹੋਏ ਸੋ ਰਣ ਮੈਂ ਜੂਝੈ,
ਦਾਗੇ ਹੋਏ ਸੋ ਰਣ ਮੈਂ ਜੂਝੈ,
ਬਿਨ ਦਾਗੇ ਭਗ ਜਾਈ।
ਬਿਨ ਦਾਗੇ ਭਗ ਜਾਈ।
ਇਹ ਭਗਤ ਕਬੀਰ ਸਾਹਿਬ ਜੀ ਦਾ ਸ਼ਲੋਕ ਹੈ। ਭਗਤ ਕਬੀਰ ਸਾਹਿਬ ਜੀ ਇਹਦੇ ਵਿੱਚ ਸਮਝਾ ਰਹੇ ਨੇ, ਕਹਿੰਦੇ ਜਿਨ੍ਹਾਂ ਦੇ ਉੱਪਰ ਪਰਮਾਤਮਾ ਦੀ ਭਗਤੀ ਦਾ ਨਿਸ਼ਾਨ ਹੁੰਦਾ ਹੈ, ਜਾਂ ਇਹ ਕਹਿ ਲਈਏ ਜਿਹੜੇ ਪਰਮਾਤਮਾ ਦੀ ਭਗਤੀ ਦੇ ਨਾਲ ਜੁੜੇ ਹੁੰਦੇ ਨੇ, ਉਹ ਕਦੀ ਵੀ ਸੰਸਾਰ ਦੇ ਵਿੱਚ ਵਿਕਾਰਾਂ ਦੇ ਅੱਗੇ ਗੋਡੇ ਨਹੀਂ ਟੇਕਦੇ। ਜਿਹੜਾ ਸੰਸਾਰ ਹੈ ਨਾ ਬੇਟਾ, ਇਹ ਇੱਕ ਜੰਗ ਦੇ ਮੈਦਾਨ ਦੀ ਤਰ੍ਹਾਂ ਸਮਝ ਲਓ। ਜਿਹੜਾ ਤੇ ਹੁਣ ਗੁਰੂ ਪਰਮੇਸ਼ਰ ਨਾਲ ਜੁੜਿਆ ਨਹੀਂ, ਉਹ ਵਿਕਾਰਾਂ ਦੇ ਅੱਗੇ ਹਾਰ ਜਾਂਦਾ ਹੈ। ਜਿਹੜਾ ਗੁਰੂ ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਉਹ ਗੱਲ ਫਿਰ ਸੰਸਾਰ ਦੀ ਹੀ ਨਹੀਂ, ਦੁਨੀਆ ਦੇ ਵਿੱਚ ਕਿੱਡੀ ਹੀ ਭਾਵੇਂ ਮੁਸ਼ਕਲ ਕਿਉਂ ਨਾ ਹੋਵੇ, ਉਹਨਾਂ ਮੁਸ਼ਕਲਾਂ ਦੇ ਅੱਗੇ ਉਹ ਗੁਰੂ ਕਾ ਸਿੱਖ ਹੈ ਜਿਹੜਾ ਗੋਡੇ ਨਹੀਂ ਟੇਕਦਾ। ਇਸ ਕਰਕੇ ਗੁਰਬਾਣੀ ਦੇ ਵਿੱਚ ਉਹਨਾਂ ਨੂੰ ਸੂਰਮੇ ਗਿਣਿਆ ਗਿਆ ਹੈ ਜਿਹੜੇ ਕਿ ਗੁਰੂ ਦੀ ਬਖਸ਼ਿਸ਼ ਦੇ ਨਾਲ ਆਪਣੇ ਆਪੇ ਤੇ ਜਿੱਤ ਪ੍ਰਾਪਤ ਕਰ ਲੈਂਦੇ ਨੇ, ਆਪਣੇ ਮਨ ਨੂੰ ਜਿੱਤ ਲੈਂਦੇ ਨੇ। ਅੱਜ ਜਿਹੜੀ ਸਾਡੀ ਜੰਗ ਹੈ ਕਾਹਦੇ ਵਾਸਤੇ ਹੈ? ਇੱਕ ਦੂਜੇ ਤੇ ਜਿੱਤ ਪ੍ਰਾਪਤ ਕਰਨ ਵਾਸਤੇ। ਗੁਰੂ ਸਾਹਿਬ ਜੀ ਕਹਿੰਦੇ ਜੇ ਤੂੰ ਗੁਰੂ ਦੀ ਬਖਸ਼ਿਸ਼ ਦੇ ਨਾਲ ਆਪਣੇ ਮਨ ਨੂੰ ਹੀ ਕੰਟਰੋਲ ਕਰ ਲਵੇਂ ਤਾਂ ਤੇਰੇ ਤੋਂ ਵੱਡਾ ਸੂਰਮਾ ਕੌਣ ਹੋ ਸਕਦਾ ਹੈ? ਗੁਰੂ ਸਾਹਿਬ ਜੀ ਦਾ ਜਿਹੜਾ ਪਰਿਵਾਰ ਹੈ, ਸਰਸਾ ਨਦੀ ਨੂੰ ਪਾਰ ਕਰਨ ਸਮੇਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਸਰਸਾ ਨਦੀ ਪਾਰ ਕਰਕੇ ਗੁਰੂ ਸਾਹਿਬ ਦੋ ਵੱਡੇ ਸਾਹਿਬਜ਼ਾਦਿਆਂ ਤੇ ਕੇਵਲ ਚਾਲੀ ਸਿੰਘਾਂ ਸਮੇਤ ਸ਼ਾਮ ਵੇਲੇ ਚਮਕੌਰ ਪੁੱਜੇ। ਇੱਥੇ ਚੌਧਰੀ ਬੁੱਧੀ ਚੰਦ ਦੀ ਇੱਕ ਗੜ੍ਹੀ ਨੁਮਾ ਹਵੇਲੀ ਸੀ। ਇਸ ਗੜ੍ਹੀ ਵਿੱਚ ਦੁਸ਼ਮਣ ਦਲ ਦਾ ਮੁਕਾਬਲਾ ਕਰਨ ਦਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫੈਸਲਾ ਕੀਤਾ। ਜਦੋਂ ਸਰਸਾ ਨਦੀ ਨੂੰ ਪਾਰ ਕੀਤਾ, ਗੁਰੂ ਸਾਹਿਬ ਜੀ ਦਾ ਜਿਹੜਾ ਪਰਿਵਾਰ ਹੈ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਦੋ ਵੱਡੇ ਸਾਹਿਬਜ਼ਾਦੇ, ਦੋ ਵੱਡੇ ਸਾਹਿਬਜ਼ਾਦੇ ਕਿਹੜੇ ਕਿਹੜੇ ਸਨ?
ਸਾਹਿਬਜ਼ਾਦਾ ਅਜੀਤ ਸਿੰਘ ਜੀ।
ਸਾਹਿਬਜ਼ਾਦਾ ਜੁਝਾਰ ਸਿੰਘ ਜੀ। ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਤੇ ਚਾਲੀ ਸਿੰਘ ਨੇ। ਚਾਲੀ ਸਿੰਘਾਂ ਦੇ ਸਮੇਤ ਸ਼ਾਮ ਦੇ ਸਮੇਂ ਗੁਰੂ ਸਾਹਿਬ ਆਪਣੇ ਸਿੱਖਾਂ ਅਤੇ ਸਾਹਿਬਜ਼ਾਦਿਆਂ ਸਮੇਤ ਚਮਕੌਰ ਵਿਖੇ ਪਹੁੰਚਦੇ ਨੇ। ਇੱਥੋਂ ਦਾ ਇੱਕ ਰਹਿਣ ਵਾਲਾ ਵਸਨੀਕ ਸੀ ਚੌਧਰੀ, ਜਿਹਦਾ ਨਾਮ ਸੀ ਬੁੱਧੀ ਚੰਦ। ਬੁੱਧੀ ਚੰਦ ਦੀ ਇੱਕ ਕੱਚੀ ਗੜ੍ਹੀ ਸੀ, ਕਿਉਂਕਿ ਜਦੋਂ ਤੋਂ ਹੀ ਗੁਰੂ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਦੁਸ਼ਮਣ ਦੀ ਜਿਹੜੀ ਫੌਜ ਹੈ ਅਨੰਦਪੁਰ ਸਾਹਿਬ ਤੋਂ ਹੀ ਗੁਰੂ ਸਾਹਿਬ ਜੀ ਦੇ ਪਿੱਛੇ ਲੱਗੀ ਹੋਈ ਹੈ। ਉਹ ਜਿਹੜੀ ਫੌਜ ਹੈ ਗੁਰੂ ਸਾਹਿਬ ਜੀ ਦਾ ਪਿੱਛਾ ਕਰਦੇ ਕਰਦੇ ਕਿੱਥੇ ਪਹੁੰਚ ਜਾਂਦੀ ਹੈ? ਚਮਕੌਰ ਸਾਹਿਬ। ਗੁਰੂ ਸਾਹਿਬ ਜੀ ਨੇ ਸੋਚਿਆ ਕਿ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕਰਨ ਦੇ ਲਈ ਸਭ ਤੋਂ ਵਧੀਆ ਜਿਹੜੀ ਜਗ੍ਹਾ ਹੈ ਉਹ ਬੁੱਧੀ ਚੰਦ ਦੀ ਜਿਹੜੀ ਕੱਚੀ ਗੜ੍ਹੀ ਹੈ, ਜਿਹਨੂੰ ਕਿ ਅੱਜ ਕੱਲ੍ਹ ਚਮਕੌਰ ਦੀ ਗੜ੍ਹੀ ਆਖਿਆ ਜਾਂਦਾ ਹੈ, ਉਹ ਸਭ ਤੋਂ ਵਧੀਆ ਰਹੇਗੀ। ਕਿਉਂਕਿ ਦੁਸ਼ਮਣ ਦੀ ਜਿਹੜੀ ਫੌਜ ਹੈ ਉਹ ਲੱਖਾਂ ਦੀ ਗਿਣਤੀ ਵਿੱਚ ਹੈ ਤੇ ਜਿਹੜੇ ਗੁਰੂ ਕੇ ਸਿੰਘ ਨੇ ਉਹਨਾਂ ਦੀ ਗਿਣਤੀ ਕਿੰਨੀ ਹੈ? ਚਾਲੀ। ਸੋਚ ਕੇ ਵੇਖੋ ਕਿੰਨੀ ਬਖਸ਼ਿਸ਼ ਹੋਏਗੀ ਉਹਨਾਂ ਗੁਰੂ ਕੇ ਸਿੱਖਾਂ ਦੇ ਉੱਪਰ। ਇੰਨੇ ਵਿਖੜੇ ਸਮੇਂ ਇੰਨੇ ਔਖੇ ਸਮੇਂ ਦੇ ਵਿੱਚ ਗੁਰੂ ਦਾ ਜਿਹੜਾ ਸਾਥ ਹੈ ਉਹ ਨਹੀਂ ਛੱਡਿਆ। ਜਪਲੀਨ ਕੌਰ, ਗੁਰੂ ਦਾ ਸਾਥ ਨਹੀਂ ਛੱਡਿਆ। ਗੁਰੂ ਜੀ ਨੇ ਫੈਸਲਾ ਕੀਤਾ ਕਿ ਜਿਹੜੀ ਲੱਖਾਂ ਦੀ ਫੌਜ ਆ ਰਹੀ ਹੈ, ਕਿਸੇ ਉੱਚੇ ਜਗ੍ਹਾ ਦੇ ਉੱਪਰ ਡੇਰਾ ਲਗਾਇਆ ਜਾਵੇ, ਕਿਉਂਕਿ ਉੱਚੀ ਜਗ੍ਹਾ ਤੋਂ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕਰਨਾ ਬੜਾ ਸੌਖਾ ਹੈ। ਬੜੇ ਆਸਾਨ ਤਰੀਕੇ ਦੇ ਨਾਲ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕੀਤਾ ਜਾ ਸਕਦਾ ਹੈ। ਸ਼ਾਮ ਦਾ ਸਮਾਂ, ਸ਼ਾਮ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਦੇ ਸਮੇਤ ਚਮਕੌਰ ਵਿਖੇ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਰਾਤ ਨੂੰ ਦੁਸ਼ਮਣ ਦੀਆਂ ਫੌਜਾਂ ਨੇ ਗੜ੍ਹੀ ਨੂੰ ਚੁਫੇਰਿਓਂ ਘੇਰ ਲਿਆ। ਚੁਫੇਰਿਓਂ ਦਾ ਭਾਵ ਸਮਝਦੇ ਹੋ? ਚਾਰੇ ਪਾਸਿਓਂ, ਚਾਰੇ ਕੋਨਿਆਂ ਤੋਂ ਉਸ ਗੜ੍ਹੀ ਨੂੰ ਘੇਰ ਲਿਆ। ਅਗਲੇ ਦਿਨ ਇੱਥੇ ਚਾਲੀ ਸਿੰਘਾਂ ਤੇ ਦੋ ਸਾਹਿਬਜ਼ਾਦਿਆਂ ਨੇ ਲੱਖਾਂ ਦੁਸ਼ਮਣਾਂ ਨਾਲ ਡਟ ਕੇ ਯੁੱਧ ਕੀਤਾ। ਕੁਝ ਸਮਾਂ ਤੀਰਾਂ ਦੀ ਸਹਾਇਤਾ ਨਾਲ ਸਿੰਘ ਦੁਸ਼ਮਣ ਨੂੰ ਗੜ੍ਹੀ ਤੋਂ ਦੂਰ ਰੱਖਣ ਵਿੱਚ ਸਫਲ ਹੋਏ। ਹੁਣ ਰਾਤ ਦਾ ਸਮਾਂ, ਥੱਕੇ ਟੁੱਟੇ ਹੋਏ ਨੇ, ਵਿਸ਼ਰਾਮ ਕਰਨ ਲੱਗੇ ਨੇ। ਕੋਲ ਜਿੱਦਾਂ ਦਾ ਸਾਧਨ ਹੈ, ਕਿਉਂਕਿ ਜਦੋਂ ਹੀ ਅਨੰਦਪੁਰ ਸਾਹਿਬ ਨੂੰ ਛੱਡਿਆ, ਦੁਸ਼ਮਣ ਦੀ ਜਿਹੜੀ ਫੌਜ ਹੈ ਪਿੱਛਾ ਕਰਦੀ ਆ ਰਹੀ ਹੈ। ਜਦੋਂ ਸਰਸਾ ਨਦੀ ਨੂੰ ਪਾਰ ਕੀਤਾ, ਜੋ ਕੁਝ ਕੋਲ ਸੀ ਸਾਰੇ ਵਸਤਰ ਗਿੱਲੇ ਹੋ ਚੁੱਕੇ ਨੇ, ਨਾ ਤੇ ਉੱਪਰ ਲੈਣ ਦੇ ਲਈ ਕੋਈ ਗਰਮ ਵਸਤਰ ਹੈ। ਜਿੱਦਾਂ ਦਾ ਸਾਧਨ ਹੋ ਸਕਿਆ ਉਦਾਂ ਦਾ ਸਾਧਨ ਕੀਤਾ ਵਿਸ਼ਰਾਮ ਕਰਨ ਦੇ ਲਈ। ਰਾਤ ਦਾ ਸਮਾਂ ਸਿੰਘਾਂ ਨੇ ਵਿਸ਼ਰਾਮ ਕੀਤਾ ਹੈ ਤੇ ਉਧਰਲੇ ਪਾਸਿਓਂ ਲੱਖਾਂ ਦੀ ਫੌਜ ਵਿੱਚ, ਲੱਖਾਂ ਦੀ ਗਿਣਤੀ ਵਿੱਚ ਜਿਹੜੀ ਦੁਸ਼ਮਣ ਦੀ ਫੌਜ ਹੈ, ਉਹਨੇ ਚਮਕੌਰ ਦੀ ਗੜ੍ਹੀ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਲਿਆ। ਇਤਿਹਾਸ ਦੇ ਵਿੱਚ ਉਸ ਦੁਸ਼ਮਣ ਦੀ ਫੌਜ ਦੀ ਜਿਹੜੀ ਗਿਣਤੀ ਹੈ ਦਸ ਲੱਖ ਕਰਕੇ ਲਿਖੀ ਗਈ ਹੈ। ਦਸ ਲੱਖ ਕੋਈ ਫੌਜ ਥੋੜੀ ਨਹੀਂ ਹੁੰਦੀ। ਇੱਕ ਪਾਸੇ ਗੁਰੂ ਕੇ ਪਿਆਰ ਵਾਲੇ ਸਿੰਘ ਨੇ ਤੇ ਦੂਜੇ ਪਾਸੇ ਦੁਸ਼ਮਣ ਦੀ ਫੌਜ ਦੇ ਵਿੱਚ ਤਨਖਾਹਾਂ ਲੈ ਕੇ ਲੜਨ ਵਾਲੇ ਸਿਪਾਹੀ ਨੇ। ਹੁਣ ਦੇਖੋ ਗੁਰੂ ਕੇ ਸਿੱਖਾਂ ਦਾ ਗੁਰੂ ਦੇ ਨਾਲ ਕਿੰਨਾ ਪਿਆਰ ਹੈ। ਐਨੇ ਵਿਖੜੇ ਪੈਂਡੇ ਵਿੱਚ ਵੀ ਗੁਰੂ ਦਾ ਸਾਥ ਨਹੀਂ ਛੱਡਿਆ।
ਹੁਣ ਸਵੇਰ ਦਾ ਸਮਾਂ ਹੋਇਆ ਕਿ ਜਿਹੜੀ ਜੰਗ ਹੈ ਉਹ ਸ਼ੁਰੂ ਹੋ ਗਈ ਹੈ। ਦੁਸ਼ਮਣ ਦੀ ਫੌਜ ਨੇ ਹਮਲਾ ਕਰਨਾ ਸ਼ੁਰੂ ਕੀਤਾ ਹੈ। ਚਾਲੀ ਸਿੰਘਾਂ ਤੇ ਦੋ ਸਾਹਿਬਜ਼ਾਦਿਆਂ ਨੇ ਲੱਖਾਂ ਦੁਸ਼ਮਣਾਂ ਨਾਲ ਡਟ ਕੇ ਯੁੱਧ ਕੀਤਾ। ਸਭ ਤੋਂ ਪਹਿਲਾ ਤਰੀਕਾ ਕਿਹੜਾ ਅਪਣਾਇਆ ਗਿਆ ਦੁਸ਼ਮਣ ਦੀ ਫੌਜ ਨੂੰ ਰੋਕਣ ਦਾ? ਚਮਕੌਰ ਦੀ ਗੜ੍ਹੀ ਦੇ ਉੱਪਰ ਖਲੋ ਕੇ ਤੀਰਾਂ ਦੀ ਬੁਛਾੜ ਕੀਤੀ ਗਈ ਹੈ ਤਾਂ ਕਿ ਦੁਸ਼ਮਣ ਨੂੰ ਚਮਕੌਰ ਦੀ ਗੜ੍ਹੀ ਦੇ ਨੇੜੇ ਨਾ ਲੱਗਣ ਦਿੱਤਾ ਜਾਵੇ। ਫਿਰ ਵੀ ਇਤਿਹਾਸ ਇਹ ਗੱਲ ਕਹਿੰਦਾ ਹੈ, ਬੜੀ ਜੁਰਤ ਦੇ ਨਾਲ, ਬੜੀ ਸੂਰਮਤਾਈ ਦੇ ਨਾਲ ਉਹਨਾਂ ਚਾਲੀ ਸਿੰਘਾਂ ਨੇ ਡਟ ਕੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ ਹੈ। ਦੁਸ਼ਮਣ ਦੀ ਫੌਜ ਡਰ ਗਈ ਸੀ ਕਿ ਜਿਹੜੇ ਹਿਸਾਬ ਨਾਲ ਅੰਦਰੋਂ ਤੀਰਾਂ ਦੀ ਵਰਖਾ ਹੋ ਰਹੀ ਹੈ, ਪਤਾ ਨਹੀਂ ਅੰਦਰ ਕਿੰਨੇ ਕੁ ਸਿੰਘ ਨੇ, ਕਿੰਨੀ ਕੁ ਫੌਜ ਹੋਏਗੀ। ਇਸ ਕਰਕੇ ਦੁਸ਼ਮਣ ਦੀ ਫੌਜ ਨੇੜੇ ਆਉਣ ਦਾ ਯਤਨ ਨਹੀਂ ਕਰਦੀ। ਜਿੰਨਾ ਸਮਾਂ ਤੀਰ ਨੇ ਤੀਰਾਂ ਦੀ ਬੁਛਾੜ ਕਰ ਕਰਕੇ ਦੁਸ਼ਮਣ ਨੂੰ ਚਮਕੌਰ ਦੀ ਗੜ੍ਹੀ ਤੋਂ ਦੂਰ ਰੱਖਿਆ, ਪਰ ਜਦੋਂ ਤੀਰ ਖਤਮ ਹੋ ਗਏ, ਜਦੋਂ ਤੀਰ ਮੁੱਕਣ ਤੇ ਆ ਗਏ ਤੇ ਦੁਸ਼ਮਣ ਗੜ੍ਹੀ ਦੇ ਨੇੜੇ ਆ ਪਹੁੰਚੇ, ਤਾਂ ਗੜ੍ਹੀ ਤੋਂ ਬਾਹਰ ਨਿਕਲ ਕੇ ਦੁਸ਼ਮਣ ਦਲ ਦਾ ਟਾਕਰਾ ਕਰਨ ਦਾ ਫੈਸਲਾ ਹੋਇਆ। ਜਦੋਂ ਹੁਣ ਤੀਰ ਖਤਮ ਹੋਣ ਵਾਲੇ ਨੇ ਤੇ ਜਿਹੜੀ ਦੁਸ਼ਮਣ ਦੀ ਫੌਜ ਹੈ ਚਮਕੌਰ ਦੀ ਗੜ੍ਹੀ ਦੇ ਅੰਦਰ ਵੜਨ ਨੂੰ ਤਿਆਰ ਹੈ, ਫੈਸਲਾ ਹੋਇਆ ਕਿ ਕਿਉਂ ਨਾ ਹੁਣ ਜੰਗ ਦੇ ਮੈਦਾਨ ਵਿੱਚ ਜਾ ਕੇ ਹੀ ਉਹਨਾਂ ਦਾ ਮੁਕਾਬਲਾ ਕੀਤਾ ਜਾਵੇ, ਜੰਗ ਦੇ ਮੈਦਾਨ ਵਿੱਚ ਜਾ ਕੇ ਹੀ ਉਹਨਾਂ ਦੇ ਨਾਲ ਦੋ ਹੱਥ ਕੀਤੇ ਜਾਣ। ਫੈਸਲਾ ਹੋਇਆ ਕਿ ਪੰਜ ਪੰਜ ਸਿੰਘਾਂ ਦਾ ਜਿਹੜਾ ਜਥਾ ਹੈ ਸ਼ਸਤਰਾਂ ਦੇ ਨਾਲ ਸਜਾ ਕੇ ਤਿਆਰ ਬਰ ਤਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਭੇਜਿਆ ਜਾਏ। ਪੰਜ ਪੰਜ ਸਿੰਘ ਵਾਰੀ-ਵਾਰੀ ਜਾ ਕੇ ਦੁਸ਼ਮਣ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹੀਦੀ ਪਾਉਣ ਲੱਗੇ। ਪੰਜ ਪੰਜ ਸਿੰਘਾਂ ਦਾ ਜਥਾ ਜਾਂਦਾ ਹੈ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹਨਾਂ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਆਪ ਸ਼ਹੀਦ ਹੋ ਜਾਂਦੇ ਨੇ। ਇਹ ਸਭ ਕੁਝ ਸਾਹਿਬਜ਼ਾਦਾ ਅਜੀਤ ਸਿੰਘ ਵੀ ਵੇਖ ਰਹੇ ਨੇ। ਸਾਹਿਬਜ਼ਾਦਾ ਅਜੀਤ ਸਿੰਘ ਨੇ ਵੀ ਬਾਹਰ ਜਾ ਕੇ ਦੁਸ਼ਮਣ ਨਾਲ ਜੂਝਣ ਦੀ ਪਿਤਾ ਗੁਰੂ ਜੀ ਤੋਂ ਆਗਿਆ ਮੰਗੀ। ਸਾਹਿਬਜ਼ਾਦਾ ਅਜੀਤ ਸਿੰਘ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਤੋਂ ਆਗਿਆ ਮੰਗੀ, ਗੁਰੂ ਪਿਤਾ ਜੀ ਕਿਰਪਾ ਕਰੋ, ਮੈਨੂੰ ਵੀ ਸ਼ਸਤਰ ਸਜਾਓ, ਮੈਨੂੰ ਵੀ ਆਗਿਆ ਦਿਓ ਤਾਂ ਕਿ ਮੈਂ ਵੀ ਜੰਗ ਦੇ ਮੈਦਾਨ ਵਿੱਚ ਜਾ ਕੇ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕਰਕੇ ਸ਼ਹੀਦ ਹੋ ਸਕਾਂ।
ਸਤਿਗੁਰੂ ਜੀ ਨੇ ਆਪਣੇ ਹੱਥੀਂ ਆਪਣੇ ਸਾਹਿਬਜ਼ਾਦੇ ਅਜੀਤ ਸਿੰਘ ਨੂੰ ਸ਼ਸਤਰ ਸਜਾਏ। ਪੰਜ ਗੁਰਸਿੱਖਾਂ ਸਹਿਤ, ਸਹਿਤ ਦਾ ਅਰਥ ਹੈ ਨਾਲ, ਦੁਸ਼ਮਣ ਨਾਲ ਸਮੇਤ ਕਰ ਲਓ। ਗੁਰਸਿੱਖਾਂ ਸਹਿਤ ਦੁਸ਼ਮਣ ਨਾਲ ਗੜ੍ਹੀ ਤੋਂ ਬਾਹਰ ਨਿਕਲ ਕੇ ਜੂਝਣ ਲਈ ਭੇਜ ਦਿੱਤਾ। ਗੁਰੂ ਸਾਹਿਬ ਨੂੰ ਸਾਹਿਬਜ਼ਾਦੇ ਸਿੱਖਾਂ ਤੋਂ ਵੱਧ ਪਿਆਰੇ ਨਹੀਂ ਸਨ, ਉਹ ਤਾਂ ਸਾਰੇ ਗੁਰਸਿੱਖਾਂ ਨੂੰ ਆਪਣੇ ਸੁਪੁੱਤਰ ਹੀ ਜਾਣਦੇ ਸਨ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਆਗਿਆ ਮੰਗੀ ਕਿ ਗੁਰੂ ਪਿਤਾ ਜੀ ਮੈਨੂੰ ਵੀ ਸ਼ਸਤਰ ਸਜਾਓ, ਮੈਂ ਵੀ ਜੰਗ ਦੇ ਮੈਦਾਨ ਵਿੱਚ ਜੂਝਣਾ ਹੈ। ਗੁਰੂ ਪਿਤਾ ਜੀ ਨੇ ਸ਼ਸਤਰ ਸਜਾਏ ਤੇ ਪੰਜ ਸਿੰਘਾਂ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕਰਨ ਵਾਸਤੇ ਜਾਂਦੇ ਨੇ। ਇੱਥੇ ਇੱਕ ਬੜਾ ਪਿਆਰਾ ਸ਼ਬਦ ਲਿਖਿਆ ਹੈ ਕਿ ਗੁਰੂ ਨੂੰ ਸਾਹਿਬਜ਼ਾਦੇ ਨੇ ਜਿਹੜੇ ਸਿੱਖਾਂ ਤੋਂ ਪਿਆਰੇ ਨਹੀਂ ਸਨ। ਕਹਿਣ ਤੋਂ ਭਾਵ ਗੁਰੂ ਸਾਹਿਬ ਜੀ ਨੇ ਜਿਹੜੇ ਜਿੰਨਾ ਪਿਆਰ ਆਪਣੇ ਪੁੱਤਰਾਂ ਨੂੰ ਕਰਦੇ ਸੀ, ਓਨਾ ਹੀ ਪਿਆਰ ਆਪਣੇ ਸਿੱਖਾਂ ਨੂੰ ਕਰਦੇ ਸਨ। ਗੁਰੂ ਨੇ ਆਪਣੇ ਸਿੱਖਾਂ ਵਿੱਚ ਅਤੇ ਆਪਣੇ ਪੁੱਤਰਾਂ ਦੇ ਵਿੱਚ ਕਦੀ ਵੀ ਕੋਈ ਫਰਕ ਨਹੀਂ ਕੀਤਾ। ਜਦੋਂ ਇੱਕ ਬ੍ਰਾਹਮਣ ਗੁਰੂ ਦੀ ਹਜ਼ੂਰੀ ਵਿੱਚ ਫਰਿਆਦ ਲੈ ਕੇ ਆਉਂਦਾ ਕਿ ਮੇਰੀ ਸੁਪਤਨੀ ਨੂੰ ਪਠਾਣਾਂ ਨੇ ਚੁੱਕ ਲਿਆ, ਤਾਂ ਸਭ ਤੋਂ ਪਹਿਲਾਂ ਨਾਮ ਕਿਹਦਾ ਲਿਆ ਜਾਂਦਾ ਹੈ? ਬਾਬਾ ਅਜੀਤ ਸਿੰਘ ਜੀ ਦਾ। ਸਭ ਤੋਂ ਪਹਿਲਾਂ ਜੰਗ ਦੇ ਮੈਦਾਨ ਵਿੱਚ ਕਿਹਨੂੰ ਤੋਰਿਆ? ਬਾਬਾ ਅਜੀਤ ਸਿੰਘ ਜੀ ਨੂੰ। ਕਹਿਣ ਤੋਂ ਭਾਵ ਗੁਰੂ ਨੂੰ ਆਪਣੇ ਪੁੱਤਰਾਂ ਦੇ ਵਾਂਗ ਹੀ ਉਹਨਾਂ ਦੇ ਸਿੱਖ ਨੇ ਜਿਹੜੇ ਪਿਆਰੇ ਲੱਗਦੇ ਸਨ। ਗੜ੍ਹੀ ਤੋਂ ਬਾਹਰ ਨਿਕਲਦਿਆਂ ਬਾਬਾ ਅਜੀਤ ਸਿੰਘ ਸਣੇ ਪੰਜ ਗੁਰਸਿੱਖਾਂ ਦੇ ਬੈਰੀ ਦਲ ਤੇ ਸ਼ੇਰਾਂ ਵਾਂਗ ਟੁੱਟ ਪਏ। ਕਹਿਣ ਤੋਂ ਭਾਵ ਬਾਬਾ ਅਜੀਤ ਸਿੰਘ ਜੀ ਤੇ ਉਹਨਾਂ ਦੇ ਨਾਲ ਜਿਹੜੇ ਪੰਜ ਸਿੰਘ ਨੇ ਸ਼ੇਰਾਂ ਦੇ ਵਾਂਗ ਦੁਸ਼ਮਣ ਦੀ ਫੌਜ ਦੇ ਉੱਪਰ ਮੁਕਾਬਲਾ ਕੀਤਾ, ਟੁੱਟ ਪਏ। ਮਿੰਟਾਂ ਵਿੱਚ ਹੀ ਤੀਰਾਂ ਨਾਲ ਬੈਰੀ ਦੇ ਸੀਨੇ ਨੇ ਜਿਹੜੇ ਬਿੰਨ ਸੁੱਟੇ। ਕੁਝ ਹੀ ਪਲਾਂ ਦੇ ਵਿੱਚ, ਕੁਝ ਹੀ ਮਿੰਟਾਂ ਦੇ ਵਿੱਚ ਕਹਿ ਲਓ, ਸੈਂਕੜੇ ਦੀ ਗਿਣਤੀ ਵਿੱਚ ਸਾਹਿਬਜ਼ਾਦੇ ਅਤੇ ਗੁਰੂ ਕੇ ਸਿੱਖਾਂ ਨੇ ਬੈਰੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਬੈਰੀ ਦਲ ਨੇ ਸਾਹਿਬਜ਼ਾਦੇ ਨੂੰ ਘੇਰਨ ਦਾ ਉਪਰਾਲਾ ਕੀਤਾ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਉਹਦੀ ਬਹਾਦਰੀ ਵੱਲ ਵੇਖਦੇ ਨੇ ਕਿ ਇਕੱਲਾ ਹੀ ਗੁਰੂ ਕਾ ਵੱਡਾ ਸਾਹਿਬਜ਼ਾਦਾ ਐਨੀ ਬਹਾਦਰੀ ਦੇ ਨਾਲ ਲੜਦਾ ਪਿਆ, ਐਨੀ ਸੂਰਮਤਾਈ ਦੇ ਨਾਲ ਜੰਗ ਦੇ ਮੈਦਾਨ ਵਿੱਚ ਦੁਸ਼ਮਣਾਂ ਦੀ ਫੌਜ ਦਾ ਮੁਕਾਬਲਾ ਕਰਦਾ ਪਿਆ। ਦੁਸ਼ਮਣ ਦੀ ਫੌਜ ਦੇ ਵੱਡੇ ਵੱਡੇ ਜਿਹੜੇ ਜਰਨੈਲ ਯੋਧੇ ਨੇ, ਕੋਈ ਵੀ ਨੇੜੇ ਆਉਣ ਨੂੰ ਤਿਆਰ ਨਹੀਂ। ਹੁਣ ਉਹ ਸੋਚਦੇ ਨੇ ਕਿਸੇ ਨਾ ਕਿਸੇ ਹਿਸਾਬ ਨਾਲ ਇਹਨੂੰ ਕੰਟਰੋਲ ਕੀਤਾ ਜਾਏ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਘੇਰਾ ਪਾਉਣ ਦਾ ਫੈਸਲਾ ਕੀਤਾ। ਹੁਣ ਬੈਰੀ ਦਲ ਨੇ ਸਾਹਿਬਜ਼ਾਦੇ ਨੂੰ ਘੇਰਨ ਦਾ ਉਪਰਾਲਾ ਕੀਤਾ, ਪਰ ਗੁਰਸਿੱਖਾਂ ਨੇ ਇਸ ਘੇਰੇ ਨੂੰ ਸੌੜਾ ਹੋਣੋਂ ਕੁਝ ਸਮੇਂ ਲਈ ਰੋਕਿਆ। ਨਾਲ ਗੁਰੂ ਕੇ ਸਿੱਖ ਵੀ ਨੇ, ਉਹਨਾਂ ਗੁਰਸਿੱਖਾਂ ਨੇ ਇਹ ਜਿਹੜਾ ਘੇਰਾ ਹੈ ਥੋੜਾ ਸਮਾਂ ਹੈ ਜਿਹੜਾ ਪੈਣ ਨਹੀਂ ਦਿੱਤਾ। ਉਸ ਤੋਂ ਬਾਅਦ ਇਸ ਸਮੇਂ ਬਾਬਾ ਅਜੀਤ ਸਿੰਘ ਜੀ ਨੇ ਇੱਕ ਤਕੜੇ ਬੈਰੀ ਦੀ ਛਾਤੀ ਵਿੱਚ ਨੇਜਾ ਖੋਭ ਦਿੱਤਾ, ਜਿਸ ਨੇ ਲੋਹੇ ਦੀ ਸੰਜੋ ਪਹਿਨੀ ਹੋਈ ਸੀ, ਲੋਹੇ ਦੀ ਸੰਜੋ ਪਾਈ ਹੋਈ ਸੀ। ਸੰਜੋ ਸਮਝਦੇ ਹੋ? ਸੰਜੋ ਤੋਂ ਭਾਵ ਇੱਕ ਨਾ ਜੈਕਟ ਜੀ ਹੁੰਦੀ ਹੈ ਜਿਹੜੀ ਕਿ ਲੋਹੇ ਦੀ ਹੁੰਦੀ ਹੈ। ਉਹ ਉਹਨਾਂ ਸਮਿਆਂ ਦੇ ਵਿੱਚ ਇਸ ਕਰਕੇ ਪਹਿਨੀ ਜਾਂਦੀ ਸੀ ਤਾਂ ਕਿ ਕਿਸੇ ਹਥਿਆਰ ਦਾ ਵਾਰ ਸਾਡੇ ਸਰੀਰ ਦੇ ਉੱਪਰ ਨਾ ਹੋ ਸਕੇ। ਅੱਜ ਦੇ ਸਮੇਂ ਬੁਲਟ ਪ੍ਰੂਫ ਜੈਕਟ ਕਹਿ ਲਓ, ਬਹੁਤ ਸਾਰੇ ਪਾਉਂਦੇ ਨੇ, ਉਹਦੇ ਵਿੱਚ ਦੀ ਜਿਹੜੀ ਗੋਲੀ ਹੈ ਨਹੀਂ ਲੰਘਦੀ। ਹੁਣ ਤੁਸੀਂ ਇੱਕ ਚੀਜ਼ ਸੋਚ ਕੇ ਵੇਖੋ, ਲੋਹੇ ਦੀ ਜਿਹੜੀ ਉਹ ਸੰਜੋ ਹੈ, ਜਿਹੜੀ ਜੈਕਟ ਹੈ, ਕਿੰਨੀ ਮਜ਼ਬੂਤ ਹੋਏਗੀ, ਜਿਹੜੀ ਕਿ ਦੁਸ਼ਮਣ ਫੌਜ ਦੇ ਉਸ ਜਰਨੈਲ ਨੇ, ਉਸ ਸਿਪਾਹੀ ਨੇ ਆਪਣੇ ਆਪ ਨੂੰ ਹਥਿਆਰਾਂ ਤੋਂ ਬਚਾਉਣ ਵਾਸਤੇ ਪਾਈ ਹੋਈ ਹੈ ਤਾਂ ਕਿ ਮੇਰੇ ਉੱਪਰ ਕੋਈ ਹਥਿਆਰ ਦਾ ਵਾਰ ਨਾ ਕਰ ਸਕੇ। ਬਾਬਾ ਅਜੀਤ ਸਿੰਘ ਜੀ ਕਿੰਨੀ ਬਹਾਦਰੀ ਦੇ ਨਾਲ ਉਸ ਦੁਸ਼ਮਣ ਦਾ ਮੁਕਾਬਲਾ ਕੀਤਾ, ਇੰਨੇ ਜ਼ੋਰ ਦੇ ਨਾਲ ਨੇਜਾ ਮਾਰਿਆ ਕਿ ਉਸ ਸੰਜੋ ਨੂੰ ਚੀਰਦਾ ਹੋਇਆ ਉਸ ਦੀ ਛਾਤੀ ਦੇ ਵਿੱਚ ਖੁੱਭ ਜਾਂਦੇ। ਇੰਨੀ ਜ਼ੋਰ ਦੇ ਨਾਲ ਨੇਜਾ ਮਾਰਿਆ ਕਿ ਉਹ ਨੇਜਾ ਜਦੋਂ ਸਿਪਾਹੀਆਂ ਨੇ ਛਾਤੀ ਦੇ ਵਿੱਚੋਂ ਕੱਢਣ ਦਾ ਯਤਨ ਕੀਤਾ, ਕੱਢਿਆ ਨਹੀਂ ਗਿਆ। ਕਿੰਨੇ ਬਹਾਦਰ ਜਰਨੈਲ ਸਨ ਸਾਹਿਬਜ਼ਾਦਾ ਅਜੀਤ ਸਿੰਘ ਜੀ।
ਜਿਨ੍ਹਾਂ ਨੇ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਬੜੀ ਵੀਰਤਾ ਦੇ ਨਾਲ ਕੀਤਾ। ਜਦੋਂ ਨੇਜੇ ਨੂੰ ਵਾਪਸ ਖਿੱਚਿਆ ਤਾਂ ਨੇਜਾ ਵਿੱਚੇ ਹੀ ਟੁੱਟ ਗਿਆ। ਇੰਨੇ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਦਾ ਘੋੜਾ ਜ਼ਖਮੀ ਹੋ ਗਿਆ। ਪਹਿਲਾਂ ਘੋੜੇ ਦੇ ਉੱਪਰ ਸਨ, ਦੁਸ਼ਮਣ ਦੀ ਫੌਜ ਦੀ ਗਿਣਤੀ ਬਹੁਤ ਜ਼ਿਆਦਾ ਹੈ, ਘੋੜਾ ਹੈ ਜਿਹੜਾ ਹੁਣ ਜ਼ਖਮੀ ਹੋ ਜਾਂਦਾ ਹੈ, ਜਿਸ ਕਰਕੇ ਦੁਸ਼ਮਣ ਹੈ ਜਿਹੜਾ ਹੁਣ ਹੋਰ ਵੀ ਨੇੜੇ ਪਹੁੰਚ ਗਿਆ। ਹੁਣ ਗੁਰੂ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਨੇ ਤਲਵਾਰ ਧੂ ਲਈ। ਹੁਣ ਤਲਵਾਰ ਦੇ ਨਾਲ ਉਹਨਾਂ ਬੈਰੀਆਂ ਦਾ ਮੁਕਾਬਲਾ ਕਰਨਾ ਸ਼ੁਰੂ ਕੀਤਾ। ਪਹਿਲਾਂ ਤੀਰਾਂ ਦੇ ਨਾਲ, ਜਦੋਂ ਘੋੜੇ ਤੇ ਸਨ ਫਿਰ ਨੇਜੇ ਨਾਲ। ਹੁਣ ਘੋੜਾ ਜਦੋਂ ਜ਼ਖਮੀ ਹੋ ਗਿਆ, ਹੁਣ ਤਲਵਾਰ ਨੂੰ ਹੱਥ ਪਾਇਆ, ਤਲਵਾਰ ਦੇ ਨਾਲ ਜਿੰਨੇ ਕੁ ਬੈਰੀਆਂ ਦਾ ਮੁਕਾਬਲਾ ਕੀਤਾ ਗਿਆ ਓਨੇ ਕੁ ਬੈਰੀਆਂ ਦਾ ਮੁਕਾਬਲਾ ਕੀਤਾ। ਉਧਰਲੇ ਪਾਸੇ ਹੁਣ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਹੈ ਕਿ ਮੇਰੇ ਪੁੱਤਰ ਜੀ ਘੋੜੇ ਤੋਂ ਨੀਚੇ ਡਿੱਗ ਚੁੱਕੇ ਨੇ, ਤੀਰ ਵੀ ਖਤਮ ਹੋ ਚੁੱਕੇ ਨੇ, ਹੁਣ ਤਲਵਾਰ ਦੇ ਨਾਲ ਦੁਸ਼ਮਣ ਦੀ ਫੌਜ ਦਾ ਮੁਕਾਬਲਾ ਕਰਦੇ ਪਏ ਨੇ। ਚਮਕੌਰ ਦੀ ਗੜ੍ਹੀ ਦੇ ਉੱਪਰ ਖਲੋਤੇ ਹੋਏ ਗੁਰੂ ਗੋਬਿੰਦ ਸਿੰਘ ਜੀ ਤੀਰਾਂ ਦੀ ਬੁਛਾੜ ਦੇ ਨਾਲ ਦੁਸ਼ਮਣ ਨੂੰ ਰੋਕਦੇ ਨੇ ਕਿ ਮੇਰੇ ਸੁਪੁੱਤਰ ਦੇ ਨੇੜੇ ਨਾ ਲੱਗ ਜਾਣ, ਕਿ ਸਿੱਖਾਂ ਦੇ ਨੇੜੇ ਵੈਰੀ ਨਾ ਲੱਗ ਜਾਣ। ਉਧਰ ਗੁਰੂ ਪਿਤਾ ਗੜ੍ਹੀ ਵਿੱਚੋਂ ਬੈਰੀਆਂ ਤੇ ਤੀਰਾਂ ਨਾਲ ਬੁਛਾੜ ਕਰਦੇ ਹੋਏ ਆਪਣੇ ਸੁਪੁੱਤਰ ਦੇ ਜੰਗੀ ਕਰਤੱਵ ਵੇਖ ਕੇ ਪ੍ਰਸੰਨ ਹੋ ਰਹੇ ਹਨ। ਇੱਧਰ ਸਾਹਿਬਜ਼ਾਦਾ ਅਜੀਤ ਸਿੰਘ ਬੈਰੀਆਂ ਦੇ ਸੱਥਰ ਲਾਹ ਰਹੇ ਸਨ। ਕਹਿਣ ਤੋਂ ਭਾਵ ਬੈਰੀਆਂ ਨੂੰ ਮੌਤ ਦੇ ਘਾਟ ਉਤਾਰਦੇ ਜਾ ਰਹੇ ਸਨ। ਇੱਕ ਚੀਜ਼ ਵੇਖੋ ਕਿ ਐਸਾ ਕੀ ਸੀ ਉਹਨਾਂ ਗੁਰੂ ਕੇ ਸਿੱਖਾਂ ਦੇ ਕੋਲ ਕਿ ਇੱਕ ਪਾਸੇ ਦਸ ਲੱਖ ਫੌਜ ਹੈ, ਇੱਕ ਪਾਸੇ ਚਾਲੀ ਨੇ, ਡੋਲੇ ਨਹੀਂ। ਉਹਨਾਂ ਕੋਲ ਕੀ ਸੀ? ਪਰਮਾਤਮਾ ਦਾ ਨਾਮ। ਕਿਉਂਕਿ ਜਦੋਂ ਇਸ ਸੰਸਾਰ ਦੀ ਗੱਲ ਆਉਂਦੀ ਹੈ ਨਾ, ਮਨੁੱਖ ਦੇ ਮਨ ਨੂੰ ਭਟਕਾਉਣ ਵਾਲੀਆਂ, ਮਨੁੱਖ ਨੂੰ ਭਟਕਾਉਣ ਵਾਲੀਆਂ ਅਨੇਕਾਂ ਹੀ ਤਾਕਤਾਂ ਨੇ, ਜਿਸ ਕਰਕੇ ਮਨੁੱਖ ਭਟਕ ਜਾਂਦਾ ਹੈ। ਪਰ ਜਦੋਂ ਮਨੁੱਖ ਦੇ ਮਨ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਏ, ਦੁਨੀਆ ਦੀਆਂ ਸਾਰੀਆਂ ਤਾਕਤਾਂ ਨੇ ਜਿਹੜੀਆਂ ਪਰਮੇਸ਼ਰ ਦੇ ਨਾਮ ਅੱਗੇ ਛੋਟੀਆਂ ਪੈ ਜਾਂਦੀਆਂ ਨੇ। ਤੂੰ ਮੇਰੋ ਮੇਰ ਪਰਬਤ ਸੁਆਮੀ,
ਤੂੰ ਮੇਰੋ ਮੇਰ
ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ।
ਰਖ ਲੀਨੀ ਹਰ ਮੇਰੀ।
ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ ਹੋਵੇ, ਉਹ ਕਦੀ ਡੋਲ ਸਕਦੇ ਨੇ? ਸਾਹਿਬਜ਼ਾਦਿਆਂ ਦੇ ਜੀਵਨ ਦੇ ਸਾਹਮਣੇ ਕਦੇ ਆਪਣੇ ਆਪ ਦਾ ਜੀਵਨ ਰੱਖ ਕੇ ਵੇਖਿਓ ਤਾਂ ਸਾਨੂੰ ਮਹਿਸੂਸ ਹੋਏਗਾ ਸਾਡੀਆਂ ਤੇ ਮੁਸ਼ਕਲਾਂ ਬਹੁਤ ਛੋਟੀਆਂ ਨੇ, ਅਸੀਂ ਤੇ ਛੋਟੀ ਛੋਟੀ ਗੱਲ ਦੇ ਉੱਪਰ ਡੋਲ ਜਾਂਦੇ ਹਾਂ। ਕਦੀ ਵੀ ਡੋਲਣਾ ਨਹੀਂ। ਉਹਨਾਂ ਗੁਰੂ ਕੇ ਸਿੱਖਾਂ ਕੋਲ ਐਸਾ ਕੀ ਸੀ ਕਿ ਡੋਲੇ ਨਹੀਂ? ਉਹਨਾਂ ਕੋਲ ਕੀ ਸੀ? ਪਰਮੇਸ਼ਰ ਦਾ ਨਾਮ, ਜਿਸ ਕਰਕੇ ਡੋਲੇ ਨਹੀਂ। ਜਿਸ ਕਰਕੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਇਤਿਹਾਸ ਪੜ੍ਹਿਆ। ਦੁਨਿਆਵੀ ਲਾਲਚ ਵੀ ਦਿੱਤੇ ਗਏ, ਸਾਰੀਆਂ ਆਫਰਾਂ ਦਿੱਤੀਆਂ ਗਈਆਂ, ਪਰ ਡੋਲੇ ਨਹੀਂ, ਕਿਉਂਕਿ ਪਿਆਰ ਗੁਰੂ ਦੇ ਨਾਲ ਸੀ। ਤੀਰਾਂ ਨਾਲ ਬੁਛਾੜ ਕਰਦੇ ਹੋਏ ਆਪਣੇ ਸੁਪੁੱਤਰ ਦੇ ਜੰਗੀ ਕਰਤੱਵ ਵੇਖ ਕੇ ਪ੍ਰਸੰਨ ਹੋ ਰਹੇ ਸਨ। ਇੱਧਰ ਸਾਹਿਬਜ਼ਾਦਾ ਅਜੀਤ ਸਿੰਘ ਬੈਰੀਆਂ ਦੇ ਸੱਥਰ ਲਾਹ ਰਹੇ ਸਨ। ਗੁਰੂ ਪਿਤਾ ਦੇ ਵੇਖਦਿਆਂ ਵੇਖਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਬਾਕੀ ਸਿੰਘਾਂ ਸਮੇਤ ਬੈਰੀਆਂ ਨਾਲ ਸ਼ੇਰਾਂ ਵਾਂਗ ਜੂਝਦਿਆਂ ਸ਼ਹੀਦੀ ਪਾ ਗਿਆ। ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ ਦਾ ਸਿਰ ਡਿੱਗਿਆ, ਉਹਦੇ ਚੌਹੀਂ ਪਾਸੀਂ ਬੈਰੀ ਦਲ ਦੇ ਫੌਜੀਆਂ ਦੀਆਂ ਲਾਸ਼ਾਂ ਦੇ ਢੇਰ ਸਨ। ਕਹਿਣ ਤੋਂ ਭਾਵ ਸਾਹਿਬਜ਼ਾਦਾ ਅਜੀਤ ਸਿੰਘ ਨੇ ਆਪਣੇ ਪਿਆਰ ਵਾਲੇ ਸਿੱਖਾਂ ਦੇ ਸਮੇਤ ਦੁਸ਼ਮਣ ਦੀ ਫੌਜ ਦਾ ਬੜਾ ਹੀ ਡਟ ਕੇ ਮੁਕਾਬਲਾ ਕੀਤਾ। ਜਿੰਨਾ ਸਮਾਂ ਜੰਗ ਦੇ ਮੈਦਾਨ ਵਿੱਚ ਲੜ ਸਕੇ, ਸੈਂਕੜੇ ਹੀ ਉਹਨਾਂ ਹਜ਼ਾਰਾਂ ਹੀ ਬੈਰੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੱਜ ਦੀ ਕਲਾਸ ਵਿੱਚ ਆਪਾਂ ਇਹ ਪੜ੍ਹਿਆ ਕਿ ਕਿਵੇਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਗੁਰੂ ਕੇ ਸਿੱਖ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ, ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਕੇ ਬੜੀ ਬਹਾਦਰੀ ਦੇ ਨਾਲ ਗੁਰੂ ਕੇ ਸਿੱਖ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ। ਇੱਕ ਪਾਸੇ ਦਸ ਲੱਖ ਫੌਜ ਹੈ ਤੇ ਇੱਕ ਪਾਸੇ ਚਾਲੀ ਸਿੰਘ ਨੇ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ, ਸਾਰੇ ਪੜ੍ਹਿਓ, ਸਵਾ ਲੱਖ ਸੇ ਏਕ ਲੜਾਊਂ,
ਸਵਾ ਲੱਖ ਸੇ
ਤਵੈ ਗੋਬਿੰਦ ਸਿੰਘ ਨਾਮ ਕਹਾਊਂ,
ਤਵੈ ਗੋਬਿੰਦ ਸਿੰਘ ਨਾਮ ਕਹਾਊ,
ਸਵਾ ਲੱਖ ਸੇ ਏਕ ਲੜਾਊਂ,
ਸਵਾ ਲੱਖ ਤੇ ਏਕ ਲੜਾਊ,
ਤਵੈ ਗੋਬਿੰਦ ਸਿੰਘ ਨਾਮ ਕਹਾਊਂ।
ਤਵੈ ਗੋਬਿੰਦ ਸਿੰਘ ਨਾਮ ਕਹਾਊ।
ਗੁਰੂ ਦੀ ਐਸੀ ਬਖਸ਼ਿਸ਼ ਕਿ ਇੱਕ ਇੱਕ ਗੁਰੂ ਕਾ ਸਿੱਖ ਹੈ ਜਿਹੜਾ ਸਵਾ ਲੱਖ ਦੇ ਨਾਲ ਲੜਨ ਦੀ ਸਮਰੱਥਾ ਰੱਖਦਾ ਹੈ। ਭਾਵ ਜੇ ਸਾਹਮਣੇ ਇੱਕ ਸਿੱਖ ਦੇ ਸਵਾ ਲੱਖ ਦੁਸ਼ਮਣ ਦੀ ਫੌਜ ਦਾ ਸਿਪਾਹੀ ਵੀ ਖੜਾ ਹੋਵੇ ਨਾ, ਤਾਂ ਗੁਰੂ ਕਾ ਸਿੱਖ ਡਰ ਕੇ ਨਹੀਂ ਭੱਜੇਗਾ। ਜਿੰਨਾ ਸਮਾਂ ਲੜਿਆ ਜਾ ਸਕਦਾ ਉਹਨਾਂ ਬੈਰੀਆਂ ਦਾ ਮੁਕਾਬਲਾ ਕਰਦਾ ਹੋਇਆ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹੀਦੀ ਪਾਏਗਾ। ਜਿਨ੍ਹਾਂ ਨੇ ਗੁਰੂ ਦੇ ਪਿਆਰ ਦੀ ਖਾਤਰ ਆਪਣਾ ਆਪਾ ਵਾਰਿਆ, ਇਸ ਸੰਸਾਰ ਨੂੰ ਚੰਗੀ ਸੇਧ ਦਿੱਤੀ, ਅੱਜ ਉਹਨਾਂ ਨੂੰ ਹੀ ਸੰਸਾਰ ਯਾਦ ਕਰਦਾ ਹੈ। ਅਗਲਾ ਜਿਹੜਾ ਇਤਿਹਾਸ ਹੈ ਉਹ ਆਪਾਂ ਪੜਾਂਗੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ। ਅੱਜ ਦੀ ਕਲਾਸ ਦੇ ਵਿੱਚ ਜੋ ਪੜ੍ਹਿਆ, ਜੋ ਪਿਛਲੀ ਕਲਾਸ ਦੇ ਵਿੱਚ ਆਪਾਂ ਨੇ ਪੜ੍ਹਿਆ, ਹੋ ਸਕਦਾ ਹੈ ਤੁਸੀਂ ਉਹਨਾਂ ਗੁਰੂ ਕੇ ਪਿਆਰ ਵਾਲੇ ਸਿੱਖਾਂ ਦੇ ਵਾਂਗ ਉਸ ਇਤਿਹਾਸ ਨੂੰ ਆਪਣੇ ਜੀਵਨ ਦੇ ਵਿੱਚ ਕਈਆਂ ਨੇ ਕਮਾਇਆ ਵੀ ਹੋ ਹੋਏਗਾ, ਜੇ ਨਹੀਂ ਕਮਾਇਆ ਉਸ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਕਮਾਉਣਾ। ਸਾਨੂੰ ਇਸ ਇਤਿਹਾਸ ਤੋਂ ਸਿੱਖਿਆ ਮਿਲਦੀ ਹੈ, ਜੀਵਨ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਆ ਜਾਣ, ਕਦੀ ਵੀ ਅਸੀਂ ਡੋਲਣਾ ਨਹੀਂ। ਇੱਕ ਪਾਸੇ ਦਸ ਲੱਖ ਫੌਜ ਹੈ, ਇੱਕ ਪਾਸੇ ਚਾਲੀ ਸਿੰਘ ਨੇ, ਗੁਰੂ ਕੇ ਸਿੱਖ ਡੋਲੇ ਨਹੀਂ। ਕੋਈ ਬੱਚਾ ਅੱਜ ਦੀ ਕਲਾਸ ਦੇ ਵਿੱਚੋਂ ਅਸੀਂ ਕੀ ਸਮਝਿਆ, ਕੀ ਸਿੱਖਿਆ ਪ੍ਰਾਪਤ ਕੀਤੀ, ਸੰਖੇਪ ਜਿਹੇ ਰੂਪ ਦੇ ਵਿੱਚ ਕੋਈ ਬੱਚਾ ਜਵਾਬ ਦੇਵੇ। ਸੰਦੀਪ ਕੌਰ।
ਸਰ ਜੀ, ਇਹ ਇਤਿਹਾਸ ਵਿੱਚੋਂ ਆਪਾਂ ਇਹ ਸਿੱਖਿਆ ਲੈਂਦੇ ਹਾਂ ਕਿ ਭਾਵੇਂ ਸਾਡੇ ਅਹ, ਵੱਲ ਕੋਈ ਵੀ ਅਹ, ਸਾਡੇ ਸਾਹਮਣੇ ਕੋਈ ਵੀ ਸਾਨੂੰ ਮਾਰਨ ਨੂੰ ਖੜਾ ਹੋਵੇ, ਪਰ ਲੇਕਿਨ ਆਪਾਂ ਡੋਲਣਾ ਨਹੀਂ ਆ।
ਹਾਂਜੀ, ਜੀਵਨ ਦੇ ਵਿੱਚ ਕੋਈ ਵੀ ਮੁਸ਼ਕਲ ਆ ਜਾਵੇ ਅਸੀਂ ਡੋਲਣਾ ਨਹੀਂ। ਹਾਂਜੀ ਬੇਟਾ ਜਸਪ੍ਰੀਤ ਕੌਰ।
ਸਰ, ਆਪਾਂ ਪਿਛਲੀ ਕਲਾਸ 'ਚ ਵੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਇਤਿਹਾਸ ਪੜ੍ਹਿਆ ਤੇ ਇਸ ਕਲਾਸ ਵਿੱਚ ਵੀ ਆਪਾਂ ਉਹਨਾਂ ਬਾਰੇ ਯਾਨੀ ਕਿ ਬਹੁਤ ਸਾਰਾ ਕੁਝ ਉਹਨਾਂ ਨੂੰ ਤੁਸੀਂ ਦੱਸਿਆ ਤੇ ਆਪਾਂ ਨੂੰ ਇਹੀ ਦੱਸਿਆ ਤੁਸੀਂ ਕਿ ਇੱਕ ਤਾਂ ਇਹ ਸੀਗਾ, ਅਹ ਮਤਲਬ ਇਤਿਹਾਸ ਦੇ ਨਾਲ ਆਪਾਂ ਜੇ ਦੇਖੀਏ ਤਾਂ ਉਹਨਾਂ ਨੇ ਅਹ ਇੰਨੇ ਮਤਲਬ ਜ਼ਿਆਦਾ ਫੌਜ ਦਾ ਮੁਕਾਬਲਾ ਕੀਤਾ ਤੇ ਯਾਨੀ ਕਿ ਇਸ ਸਮੇਂ ਵਿੱਚ ਆਪਾਂ ਜੰਗ ਉਹਨਾਂ ਨਾਲ, ਮਤਲਬ ਕਿ ਆਪਣੇ ਸਾਹਮਣੇ ਕੋਈ ਫੌਜ ਨਹੀਂ ਖੜੀ ਜੰਗ ਲੜਨ ਨੂੰ, ਪਰ ਆਪਾਂ ਨੂੰ ਇਹ ਚਾਹੀਦਾ ਕਿ ਆਪਾਂ ਨਾਮ ਨਾਲ ਜੁੜੀਏ ਤੇ ਆਪਾਂ ਆਪਾਂ ਜਿਹੜੇ ਵਿਕਾਰ ਆ, ਯਾਨੀ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਪਾਂ ਉਹਨਾਂ ਨਾਲ ਹੀ ਲੜਨਾ। ਜਿੱਦਾਂ ਉਹਨਾਂ ਨੇ ਬਹਾਦਰੀ ਦਿਖਾਈ ਜੰਗ ਵਿੱਚ, ਉੱਦਾਂ ਹੀ ਆਪਾਂ ਨੂੰ ਜੀਵਨ ਵਿੱਚ ਮਤਲਬ ਉਹਨਾਂ ਨਾਲ ਲੜ ਕੇ ਅਹ ਬਹਾਦਰੀ ਦਿਖਾ ਕੇ ਗੁਰੂ ਸਾਹਿਬ ਦਾ ਪਿਆਰ ਦਿਖਾਉਣਾ ਚਾਹੀਦਾ ਹੈ।
ਬਹੁਤ ਸੋਹਣਾ। ਹਾਂਜੀ, ਜਸਪ੍ਰੀਤ ਕੌਰ ਬੱਚੀ ਨੇ ਬਹੁਤ ਸੋਹਣਾ ਜਵਾਬ ਦਿੱਤਾ ਹੈ। ਉਸ ਇਤਿਹਾਸ ਨੂੰ ਆਪਾਂ ਆਪਣੇ ਜੀਵਨ ਦੇ ਵਿੱਚ ਕਿਵੇਂ ਕਮਾਉਣਾ ਹੈ? ਜੇ ਹੁਣ ਦਾ ਸਮਾਂ ਵੇਖੀਏ, ਜਿਵੇਂ ਬੱਚੀ ਨੇ ਜਵਾਬ ਦਿੱਤਾ ਬਹੁਤ ਸੋਹਣਾ, ਸਾਡੇ ਸਾਹਮਣੇ ਕੋਈ ਮੁਗਲ ਫੌਜ ਹਥਿਆਰ ਲੈ ਕੇ ਨਹੀਂ ਖੜੀ ਖੜੀ ਹੋਈ। ਸਾਡੀ ਜੰਗ ਕਾਹਦੇ ਨਾਲ ਹੈ? ਆਪਣੇ ਮਨ ਦੇ ਨਾਲ। ਕਾਹਦੇ ਨਾਲ? ਕਿਉਂਕਿ ਕੋਈ ਵੀ ਤੁਸੀਂ ਚੰਗਾ ਕੰਮ ਕਰਨ ਲੱਗੋਗੇ, ਮਨ ਕਰਨ ਨੂੰ ਤਿਆਰ ਨਹੀਂ ਹੁੰਦਾ। ਇਸ ਕਰਕੇ ਉਸ ਇਤਿਹਾਸ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਇਹ ਕਮਾਉਣਾ ਹੈ ਕਿ ਸਾਡੀ ਇਸ ਸੰਸਾਰ ਦੇ ਵਿੱਚ ਜੰਗ ਆਪਣੇ ਆਪ ਦੇ ਨਾਲ ਹੈ, ਵਿਕਾਰਾਂ ਦੇ ਨਾਲ ਹੈ। ਜਦੋਂ ਵੀ ਕਿਤੇ ਮਨ ਮਾੜੇ ਪਾਸੇ ਜਾਣ ਦੀ ਕੋਸ਼ਿਸ਼ ਕਰੇ ਤਾਂ ਅਸੀਂ ਆਪਣੀ ਮਿਹਨਤ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ ਆਪਣੇ ਮਨ ਨੂੰ ਗਲਤ ਪਾਸੇ ਤੋਂ ਜਾਣ ਤੋਂ ਰੋਕਣਾ। ਇਹੀ ਅੱਜ ਦੇ ਸਮੇਂ ਦੇ ਵਿੱਚ ਸਾਡੀ ਵਿਕਾਰਾਂ ਦੇ ਨਾਲ ਹੈ ਜਿਹੜੀ ਜੰਗ ਹੈ। ਜਿਹੜੇ ਇਸ ਗੱਲ ਨੂੰ ਸਮਝ ਲੈਣ, ਉਹ ਆਪਣੇ ਜੀਵਨ ਦੇ ਵਿੱਚ ਇਹਨਾਂ ਵਿਕਾਰਾਂ ਦੇ ਉੱਪਰ ਕੀ ਪ੍ਰਾਪਤ ਕਰ ਲੈਂਦੇ ਨੇ? ਜਿੱਤ ਪ੍ਰਾਪਤ ਕਰ ਲੈਂਦੇ ਨੇ। ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ ਕਾਫੀ, ਸਮੇਂ ਦੀ ਸਮਾਪਤੀ ਹੈ। ਹੋਈਆਂ ਭੁੱਲਾਂ ਦੀ ਖਿਮਾ। ਗੱਜ ਕੇ ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।